ਪਰ ਇਹ ਸਰਕਾਰਾਂ ਸਾਡੇ ਤੇ ਰਾਜ ਕਰਨ ਦਾ ਕਰਕੇ ਤੇ ਸਾਡੇ ਵਿੱਚ ਵੱਡੇ ਵੱਡੇ ਪਾੜੇ, ਧਰਮ ਦੇ ਪਾੜੇ, ਤੁਸੀਂ ਸਾਡੇ ਨਾਲੋਂ ਜ਼ਿਆਦਾ ਜਾਣਕਾਰੀ ਰੱਖਦੇ ਜੀ।
ਨਹੀਂ ਨਹੀਂ ਨਹੀਂ, ਜਾਣਕਾਰੀ ਤੁਹਾਡੇ।
ਤੇ ਕਿਉਂਕਿ ਤੁਹਾਡਾ ਵਾਹ ਹਰ ਇੱਕ ਨਾਲ ਪੈਂਦਾ, ਹਰ ਇੱਕ ਨਾਲ ਤੁਹਾਡਾ ਵਾਹ ਰਹਿੰਦਾ ਤੇ ਤੁਸੀਂ ਉਹਨੂੰ ਦੇਖਦੇ ਜੀ।
ਹਾਂਜੀ।
ਇਹ ਜਿਹੜੀ ਲੜਾਈ ਆ, ਇਹ ਇਕੱਲੀ ਕਿਸਾਨ ਦੀ ਲੜਾਈ ਨਹੀਂ, ਕਿਉਂਕਿ ਅੰਨ ਤੂੰ ਵੀ ਖਾਣਾ, ਅਸੀਂ ਵੀ ਖਾਣਾ।
ਹੂੰ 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 ਜੀ।
ਤੇ ਕਿਸਾਨ ਤੇ ਚਲੋ ਮਾੜਾ ਚੰਗਾ ਟਾਈਮ ਪਾਸ ਕਰ ਲੂ, ਉਹਦੇ ਕੋਲ ਅੰਨ ਦਾਣਾ ਹੈਗਾ, ਪੈਦਾ ਕਰ ਲੂਗਾ।
ਹਾਂਜੀ। ਹੂੰ ਹੂੰ
ਤੇ ਜਿਹੜਾ ਗਰੀਬ ਬੰਦਾ ਦੁਕਾਨਦਾਰ ਆ, ਵੇਖੋ ਵੀ ਕਿਸਾਨੀ ਤੋਂ ਬਾਅਦ ਲੋਕ ਜ਼ਿਆਦੇ ਆ।
ਹੂੰ ਹੂੰ
ਮੰਨ ਲਓ ਜੇ 100 ਚੋਂ ਆਪਾਂ ਗਿਣ ਲਈਏ ਤੇ 10% ਲੋਕ ਜਿਹੜੇ ਆ ਕਿਸਾਨੀ ਆ ਤੇ 90% ਲੋਕ ਜਿਹੜੇ ਆ ਖਾਣ ਵਾਲੇ, ਜਾਨਵਰ ਵੀ ਖਾਣ ਵਾਲੇ ਆ।
ਹੂੰ ਹੂੰ। ਅੱਛਾ, ਤੁਸੀਂ ਮਾੜਾ ਜਿਹਾ ਆਪਣੇ ਬਾਰੇ ਦੱਸੋ, ਮਤਲਬ ਤੁਹਾਡਾ ਪਿਛੋਕੜ ਕੀ ਹੈ, ਪਰਿਵਾਰ, ਮਾਂ-ਬਾਪ ਕੀ ਕੰਮ ਕਰਦੇ ਸੀਗੇ, ਤੁਸੀਂ ਕਿੰਨੇ ਸਮੇਂ ਤੋਂ ਇੱਧਰ ਜੁੜੇ ਹੋ, ਥੋੜਾ ਜਿਹਾ ਆਪਦੇ ਬਾਰੇ
ਲਾਲਾ ਵੇਖਿਓ ਮਾੜਾ ਪਾਤਾ ਮਹਾਰਾਜ ਅੱਡ ਕਰਕੇ।
ਬਿਲਕੁਲ।
ਆਪਣੇ ਨਾਮ ਤੋਂ ਸ਼ੁਰੂ ਕਰਕੇ।
ਮੇਰਾ ਨਾਂ ਪ੍ਰਗਟ ਸਿੰਘ, ਪਿੰਡ ਮੇਰਾ ਪਿੰਗੜੀ ਹੈ ਜੀ।
ਹਾਂਜੀ।
ਅਸੀਂ ਜਿਹੜਾ ਉਹ ਕਿਸਾਨੀ ਨੂੰ ਬਿਲੋਂਗ ਕਰਦੇ, ਕਿਸਾਨੀ ਮੇਰੇ ਦਾਦਾ ਪੜਦਾਦੇ ਤੋਂ ਲੈ ਕੇ ਅਸੀਂ ਕਿਸਾਨੀ ਕਰਦੇ ਹਾਂ।
ਹਾਂਜੀ,
ਕਿਸਾਨੀ ਜਿਹੜੀ ਕਰਨੀ ਆ, ਇਹ ਵੀ ਇੱਕ ਲੋਕ ਸੇਵਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਖੀ ਦੀ ਨੀਂਹ ਰੱਖੀ, ਉਹਨਾਂ ਨੂੰ ਪਰਉਪਕਾਰੀ ਦਾ ਨਾਂ ਦਿੱਤਾ।
ਬਿਲਕੁਲ। ਹੂੰ
ਪਰਉਪਕਾਰੀ ਹੁੰਦਾ ਜਿਹੜਾ, ਹੁਣ ਜੇ ਅਸੀਂ ਇੱਥੇ ਲੜਾਈ ਲੈ ਕੇ ਬੈਠੇ ਆ ਨਾ, ਅਸੀਂ ਆਪ ਦੀ ਇਕੱਲੇ ਕਿਸਾਨੀ ਦੀ ਲੜਾਈ ਨਹੀਂ।
ਹੂੰ।
ਤੁਹਾਨੂੰ ਮੈਂ ਤੇ ਕਹਿ ਚੁੱਕਿਆ ਵੀ ਕਿਸਾਨੀ ਦੀ ਲੜਾਈ ਕੋਈ ਏਡੀ ਵੱਡੀ ਨਹੀਂ ਲੜਾਈ, ਕਿਸਾਨ ਗੁਜ਼ਾਰਾ ਕਰ ਸਕਦਾ ਮਾੜਾ ਚੰਗਾ।
ਤੁਹਾਡੇ ਦਾਦਾ ਜੀ ਕੋਲ ਕਿੰਨੀ ਜ਼ਮੀਨ ਸੀਗੀ
ਉਹਨਾਂ ਕੋਲੇ 22 ਕਿੱਲੇ ਜ਼ਮੀਨ ਹੀ ਘਰ ਦੀ, ਤੇ ਫਾਦਰ ਸਾਹਿਬ ਕੋਲੇ ਮੁੜ ਕੇ ਉਹਨਾਂ ਨੇ ਮਿਹਨਤ ਕਰ ਕਰਕੇ ਤੇ 50 ਕਿੱਲੇ ਦੇ ਲਾਗੇ ਜ਼ਮੀਨ ਬਣਾਈ।
ਤੇ ਫਾਦਰ ਸਾਹਿਬ ਕੋਲੇ? ਹਾਂਜੀ। ਤੇ ਹੁਣ ਕਿੰਨੀ ਜ਼ਮੀਨ ਹੈ?
ਹੁਣ ਸਾਨੂੰ 11 11 12 12 ਕਿੱਲੇ ਜ਼ਮੀਨ।
ਕਿੰਨੇ ਭਰਾ ਤੁਸੀਂ?
ਮੈਂ ਇਕੱਲਾ ਭਰਾ, ਇਕੱਲਾ ਹੀ ਮੇਰਾ ਬੇਟਾ ਗੜੀ।
ਅੱਛਾ, ਤੇ 11, ਫਿਰ 11 12 ਕਿਉਂ ਮਤਲਬ ਕਿੱਲੇ ਆਉਂਦੇ ਆ ਹੁਣ?
ਹਾਂਜੀ,
50 ਕਿੱਲਿਆਂ ਤੋਂ 11 ਤੇ ਕਿਵੇਂ ਆ ਗਏ?
ਉਹ 12 12 12 ਕਿੱਲੇ, ਸਾਢੇ ਸਾਢੇ 12 12 ਕਿੱਲੇ ਆ ਗਏ।
ਚਾਚੇ ਤਾਏ ਮਤਲਬ।
ਚਾਚੇ ਤਾਏ ਚਾਰ ਭਰਾ ਸੀ ਸਾਡੇ, ਚਾਚੇ ਤਾਏ ਚਾਰ ਭਰਾ ਸੀ।
ਅੱਛਾ ਅੱਛਾ, ਠੀਕ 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 ਹੈ, ਠੀਕ ਹੈ।
ਹਾਂਜੀ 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 ਹਾਂਜੀ।
ਅੱਛਾ, ਠੀਕ ਹੈ ਜੀ ਸਰ।
ਤੇ ਇਸ ਕਰਕੇ ਜਿਹੜਾ ਇਹ
ਅੱਛਾ, ਜਥੇਬੰਦੀ ਕਿਹੜੀ ਹੈ ਤੁਹਾਡੀ, ਕਦੋਂ ਜੁੜੇ ਉਹਦੇ ਨਾਲ?
ਸਾਡੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜੀ, ਇਹਦੇ ਨਾਲ 2004 ਦੇ ਵਿੱਚ ਅਸੀਂ ਜੁੜੇ ਹਾਂ।
ਹਾਂਜੀ।
ਅਸੀਂ ਪਹਿਲੇ ਦਿਨ ਹੀ ਜਿੱਦਣ ਸੰਘਰਸ਼ ਸ਼ੁਰੂ ਕੀਤਾ ਤੇ ਸਾਨੂੰ ਸੰਘਰਸ਼ ਬਾਰੇ ਕੋਈ ਪਤਾ ਨਹੀਂ ਸੀ, ਤੇ ਅਸੀਂ ਇੱਕ ਮਹੀਨਾ ਜੇਲ੍ਹ ਕੱਟੀ ਉਦੋਂ ਆਪਣੇ।
ਹੂੰ। ਕਿਹੜੇ, ਅੰਮ੍ਰਿਤਸਰ?
ਹਾਂਜੀ, ਅੰਮ੍ਰਿਤਸਰ, ਅੰਮ੍ਰਿਤਸਰ ਜੇਲ੍ਹ ਕੱਟੀ।
ਅੱਛਾ, ਉਹ ਕਿਹੜੇ ਸੰਘਰਸ਼ ਦੇ ਵਿੱਚ?
ਉਦੋਂ ਕਾਂਗਰਸ, ਉਦੋਂ ਰੇਲ ਰੋਕੂ ਦਾ ਸੀ, ਆ ਬਿੱਲਾਂ ਦੀ ਜਿਹੜੀ ਲੜਾਈ ਸੀ, ਬਿੱਲ ਮਾਫੀ ਦੀ ਲੜਾਈ ਸੀ।
ਬਿੱਲ ਮੋਟਰਾਂ ਦੇ?
ਸਰਕਾਰ ਨੇ ਬਿੱਲ ਮਾਫ ਕਰਕੇ ਤੇ ਫੇਰ ਲਾਏ ਸੀ, ਤੇ ਉਹ ਲੜਾਈ ਦੇ ਵਿੱਚ, ਹਾਂ, ਮੋਟਰਾਂ ਦੇ ਬਿੱਲ, ਉਹਨਾਂ ਦੀ ਲੜਾਈ ਸੀ ਤੇ ਰੇਲ ਰੋਕੂ ਦਾ ਪ੍ਰੋਗਰਾਮ ਦਿੱਤਾ ਸੀ ਜਥੇਬੰਦੀਆਂ ਨੇ, ਤੇ ਉਹਦੇ ਵਿੱਚ ਸਾਡੀ ਗ੍ਰਿਫਤਾਰੀ ਹੋ ਗਈ।
ਅੱਛਾ, ਮੋਟਰਾਂ ਦੇ ਬਿੱਲ। ਹੂੰ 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 ਹੂੰ
ਤੇ ਅਸੀਂ ਪਹਿਲੇ ਦਿਨ ਹੀ ਮਹੀਨਾ ਮਹੀਨਾ ਕੱਟ ਕੇ ਆਏ। ਉਦੋਂ ਬਾਅਦ ਚੱਲ ਸੋ ਚੱਲ ਆਪਾਂ ਪਛਾਣ ਹੋ ਕੇ ਨਹੀਂ ਵੇਖਿਆ।
ਹੂੰ
ਕਈ ਜਿਹੜੇ ਲੋਕ ਸੀ ਉਹ ਡਰਦੇ ਪਛਾਣ ਹੋ ਗਏ। ਅਸੀਂ ਕੁੱਟਾਂ ਵੀ ਖਾਧੀਆਂ, ਜੇਲ੍ਹਾਂ ਵੀ ਕੱਟੀਆਂ, ਕਈ ਵਾਰਾਂ ਜੇਲ੍ਹ ਕੱਟੀ ਆ, 3-4 ਦਫਾ ਜੇਲ੍ਹ ਕੱਟ ਚੁੱਕੇ ਆ।
ਹੂੰ ਹੂੰ
ਤੇ ਤੁਹਾਡੇ ਸਾਹਮਣੇ ਮਹਾਰਾਜ ਦੀ ਕਿਰਪਾ ਆ, ਸੇਵਾ ਜਿੱਥੇ ਜਥੇਬੰਦੀ ਦਾ 2-2 3-3 ਮਹੀਨੇ ਦਾ ਵੀ ਲੱਗਦਾ ਲੰਗਰ ਪਾਣੀ, ਉੱਥੇ ਸੇਵਾ ਕਰੀਦੀ ਆ।
ਹੂੰ।
ਜੇ ਜੇਲ੍ਹ 'ਚ ਮੌਕਾ ਮਿਲ ਜੇ ਉੱਥੇ ਵੀ ਸੇਵਾ ਕਰੀਦੀ ਭਰਾਵਾਂ ਦੀ।
ਅੱਛਾ, ਇੱਕ ਤੁਸੀਂ ਆਪਣੀ ਪਹਿਲੀ ਗੱਲਬਾਤ ਦੇ ਵਿੱਚ WTO ਦਾ ਜ਼ਿਕਰ ਕੀਤਾ ਸੀ,
ਹਾਂਜੀ
ਉਹਦੇ ਬਾਰੇ ਤੂੰ ਕੁਛ ਥੋੜਾ ਜਿਹਾ, ਕਿਉਂਕਿ ਇਹ ਗੱਲ ਬਹੁਤ ਦੂਰ ਤੱਕ ਜਾਣੀ ਹੈ, ਉਹ ਕੀ ਚੀਜ਼ ਹੈ, ਕਿਉਂਕਿ ਕਈ ਵਾਰੀ ਆਮ ਕਿਸਾਨਾਂ ਨੂੰ ਨਹੀਂ ਪਤਾ ਲੱਗਦਾ, ਆਮ ਲੋਕਾਂ ਨੂੰ ਕੀ ਹੈ ਮਤਲਬ ਉਹ।
ਹਾਂਜੀ। WTO ਜੀ ਇੱਕ ਜਿਹੜਾ ਕਾਰਪੋਰੇਟ ਘਰਾਣਿਆਂ ਦਾ, ਤਕੜੇ ਲੋਕਾਂ ਦਾ ਇੱਕ ਸੰਗਠਨ ਹੀ ਆ।
ਹੂੰ। ਅੱਛਾ ਜੀ।
ਹਾਂਜੀ।
ਹੂੰ
ਤੇ ਉਹ ਸਰਕਾਰਾਂ ਨੂੰ ਜਿਹੜੇ ਆ, ਉਹ ਸਰਕਾਰਾਂ ਨੂੰ ਫੰਡ ਲੈ ਕੇ ਤੇ ਸਰਕਾਰਾਂ ਚਲਾਉਂਦੀਆਂ।
ਹੂੰ। ਅੱਛਾ ਜੀ, ਉਹ ਤੋਂ ਫੰਡ ਲੈਂਦੇ ਆ?
ਹਾਂਜੀ, ਉਹ ਤੋਂ ਫੰਡ ਲੈਂਦੇ ਆ ਜੀ।
ਅੱਛਾ, ਤੇ ਉਹ ਫਿਰ ਆਪਣਾ ਕੀ?
ਹਾਂਜੀ। ਤੇ ਉਹ ਜਿਵੇਂ ਹੁਣ ਆਪਾਂ ਕੋਈ ਜੱਟ ਜਿਹੜਾ ਵਾ ਜ਼ਮੀਨ ਗਹਿਣੇ ਕਰ ਦਿੰਦਾ, ਉਹ ਜਦੋਂ ਅਸੀਂ ਕਿਸੇ ਤੋਂ ਪੈਸੇ ਲੈਣੇ ਹੋਣ, ਉਹ ਸਾਡੇ ਤੋਂ ਸ਼ਰਤਾਂ ਲਿਖਾਉਂਦਾ ਵੀ ਤੈਨੂੰ ਮੈਂ ਤਾਂ ਪੈਸੇ ਦੇਣੇ ਜੇ ਤੂੰ ਆ, ਮੈਂ ਤੇਰੀ ਪੈਲੀ ਵੀ ਵਾਹੂੰਗਾ, ਮੈਂ ਆਹ ਵੀ ਕਰੂੰਗਾ, ਆਹ ਵੀ ਕਰੂੰਗਾ, ਇੰਨਾ ਵਿਆਜ ਲਊਂਗਾ, ਉਹ ਸ਼ਰਤਾਂ ਤੈਅ ਕਰਦਾ।
ਹੂੰ ਹੂੰ। ਹਾਂ, ਇੰਨਾ ਵਿਆਜ ਲਊਂਗਾ। ਹੂੰ ਹੂੰ
ਇਸੇ ਤਰ੍ਹਾਂ ਹੀ ਇਹ WTO ਜਿਹੜੀ ਆ, ਇਹ ਇੱਕ ਸੰਗਠਨ ਆ, ਤੁਸੀਂ ਅਮੀਰ ਲੋਕਾਂ ਦਾ ਗਿਣ ਲਓ, ਥੋੜੇ ਲੋਕਾਂ ਦਾ।
ਹੂੰ। ਠੀਕ ਹੈ ਜੀ।
ਹਾਂਜੀ
ਅੱਛਾ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਕਿਸਾਨ ਸੰਘਰਸ਼ ਚੱਲ ਰਿਹਾ, ਜਿਵੇਂ ਕੱਲ ਡੱਲੇਵਾਲ ਸਾਹਿਬ ਨੇ ਆਪਣਾ ਜਿਹੜਾ ਹੈਗਾ ਉਹ ਇਹ ਗੱਲ ਪ੍ਰਵਾਨ ਕਰ ਲਈ ਬੇਨਤੀ ਕਿ ਤੁਸੀਂ ਮੈਡੀਕਲ ਸਹਾਇਤਾ, ਡਾਕਟਰੀ ਸਹਾਇਤਾ ਲੈ ਲਓ, ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਗੂਆਂ ਨੂੰ ਉੱਧਰ ਭੇਜਿਆ ਕਿ ਜੇ ਸਾਰੇ 121 ਬੰਦੇ ਜਿਹੜੇ ਮਰਨ ਵਰਤੇ ਬੈਠੇ ਆ, ਜੇ ਉਹ ਸਹਿਮਤੀ ਦਿੰਦੇ ਨੇ ਤਾਂ ਮੈਂ ਮੰਨ ਜੂੰਗਾ, ਅਦਰਵਾਈਜ਼ ਜੇ ਉਹ ਸਹਿਮਤ ਨਹੀਂ ਹੈਗੇ ਤਾਂ ਨਹੀਂ।
ਹਾਂਜੀ ਹਾਂਜੀ।
ਤੋਂ ਰਾਤ ਚਲੋ ਫੈਸਲਾ ਹੋ ਗਿਆ, ਇਸ ਫੈਸਲੇ ਬਾਰੇ ਕੁਝ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਫੈਸਲਾ ਅਸੀਂ ਤੇ ਸਰਕਾਰ ਤੋਂ ਆਪਦੇ ਹੱਕ ਮੰਗਣ ਵਾਸਤੇ ਬੈਠੇ ਆ।
ਹੂੰ।
ਜੇ ਸਰਕਾਰ ਸਾਡੇ ਨਾਲ ਗੱਲਬਾਤ ਕਰਦੀ ਆ ਤੇ ਸਰਕਾਰ ਵੀ ਜੱਗਣੀ ਆ ਤੇ ਸਾਡੀ ਆਪਦੀ ਆ, ਪਰ ਸੁਣ ਨਹੀਂ ਰਹੀ।
ਹਾਂਜੀ ਹਾਂਜੀ। ਹੂੰ।
ਤੇ ਸਾਡੀ ਕੋਈ ਸਰਕਾਰ ਨਾਲ ਨਿੱਜੀ ਲੜਾਈ ਤਾਂ ਨਹੀਂ, ਤੁਹਾਨੂੰ ਅੱਗੇ ਵੀ ਦੱਸ ਚੁੱਕੇ ਆ।
ਨਹੀਂ ਹੈਗੀ। ਹਾਂਜੀ ਹਾਂਜੀ।
ਤੇ ਸਾਡੇ ਤੇ ਆਪਦੇ ਹੱਕਾਂ ਦੀ, ਸਾਡੇ ਹੱਕ ਦੇ ਦੇਣ ਤੇ ਅਸੀਂ ਅੱਜ ਹੀ ਘਰਾਂ ਨੂੰ ਚੱਲ ਜਾਣਾ।
ਜੀ
ਇਹ ਮਰਨ ਨੂੰ ਤੁਸੀਂ ਦੱਸੋ ਕਿਸੇ ਦਾ ਜੀ ਕਰਦਾ?
ਜੀ।
ਇਹ ਡੱਲੇਵਾਲ ਸਾਹਿਬ ਨੇ ਜਦੋਂ ਸਰਕਾਰਾਂ ਨਹੀਂ ਸੁਣਦੀਆਂ, ਸਾਲ ਬੈਠੇ ਰਹੇ ਆ, ਉਦੋਂ ਦਿੱਲੀ ਵੀ ਇੱਕ ਸਾਲ ਬੈਠੇ ਰਹੇ ਆ ਤੇ ਸਰਕਾਰਾਂ ਨਹੀਂ ਸੁਣਦੀਆਂ।
ਹੂੰ ਹੂੰ। ਉਹ ਉੱਥੇ ਤੁਸੀਂ ਸਿੰਘੂ ਸੀਗੇ, ਟਿੱਕਰੀ ਸੀ?
ਅਸੀਂ ਟਿੱਕਰੀ ਨਹੀਂ, ਸਿੰਘੂ ਤੇ, ਸਿੰਘੂ ਬਾਰਡਰ ਤੇ।
ਸਿੰਘੂ ਬਾਰੇ। ਅੱਛਾ ਜੀ।
ਹਾਂਜੀ, ਉੱਥੇ ਮੈਂ ਇੱਕ ਸਾਲ ਤੇ 13 ਦਿਨ ਜਿਹੜੀ ਉਹ ਇਸੇ ਤਰ੍ਹਾਂ ਹੀ ਲੰਗਰ ਦੀ ਸੇਵਾ ਕੀਤੀ।
ਹੂੰ। ਅੱਛਾ ਖਾਲਸਾ ਜੀ, ਇੱਕ ਗੱਲ ਹੋਰ ਦੱਸਿਓ, ਪਿੱਛੇ ਜੇ ਇਹਨਾਂ ਨੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਦਿੱਤਾ ਕਿ ਹਰਿਆਣਾ ਸਰਕਾਰ ਨੇ ਜਿਹੜੀ ਸੜਕ ਰੋਕੀ ਹੈ, ਸੜਕ ਖੋਲ੍ਹੇ ਹਫ਼ਤੇ ਦੇ ਵਿੱਚ ਵਿੱਚ।
ਹਾਂਜੀ
ਹਰਿਆਣਾ ਸਰਕਾਰ ਬਾਗੀ ਸੁਪਰੀਮ ਕੋਰਟ 'ਚ ਉਹਨਾਂ ਨੇ ਅਪੀਲ ਕਰਤੀ ਫੈਸਲੇ ਦੇ ਖਿਲਾਫ।
ਹਾਂਜੀ ਹਾਂਜੀ।
ਸੁਪਰੀਮ ਕੋਰਟ ਨੇ ਕੀ ਕਰਿਆ, ਮਤਲਬ ਉਹ ਫੈਸਲਾ ਸਟੇ ਕਰਤਾ।
ਤੇ ਪੰਜਾਬ ਸਰਕਾਰ ਨੂੰ ਹਦਾਇਤ ਦਿੱਤੀ ਕਿ ਡੱਲੇਵਾਲ ਸਾਹਿਬ ਨੂੰ ਤੁਸੀਂ ਹਸਪਤਾਲ 'ਚ ਦਾਖਲ ਕਰਾਓ। ਹਰਿਆਣਾ ਸਰਕਾਰ ਬਾਰੇ, ਸੈਂਟਰ ਸਰਕਾਰ ਬਾਰੇ ਕੁਝ ਨਹੀਂ ਕਿਹਾ ਉਹਨਾਂ ਨੇ, ਉਹਨਾਂ ਨੂੰ ਕੋਈ ਹਦਾਇਤ ਨਹੀਂ ਜਾਰੀ ਕੀਤੀ ਵੀ ਤੁਸੀਂ ਭਾਈ ਖੋਲੋ ਜਾਂ ਨਾ ਖੋਲੋ, ਉਹ ਤੇ ਫੈਸਲਾ ਹੀ ਨਹੀਂ ਦਿੱਤਾ ਅਜੇ ਤੱਕ।
ਹਾਂਜੀ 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 ਹਾਂਜੀ
ਤੇ ਨਾ ਹੀ ਸੈਂਟਰ ਸਰਕਾਰ ਨੂੰ ਕਿਹਾ ਕਿ ਇਹਨਾਂ ਦੀਆਂ ਆਹ ਮੰਗਾਂ ਨੇ ਤੇ ਇਹ ਕਿਉਂ ਨਹੀਂ ਮੰਨਦੇ ਤੁਸੀਂ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੇ ਦੇਸ਼ ਦਾ ਢਾਂਚਾ ਇੰਨਾ ਵਿਗੜ ਚੁੱਕਾ ਕਿ ਸਾਰਾ ਜਿਹੜਾ ਉਹਦਾ ਸਿਆਸੀਕਰਨ ਹੋ ਚੁੱਕਾ।
ਹੂੰ ਹੂੰ
ਜਿਹੜੀਆਂ ਕੋਰਟ ਅਦਾਲਤਾਂ ਵਾ, ਉਹ ਉੱਥੇ ਵੀ ਸਿਆਸੀ ਕਰਨ ਚੱਲਦਾ ਜੀ।
ਹੂੰ
ਤੇ ਜਿਹੜੇ ਸੁਪਰੀਮ ਕੋਰਟ ਵੀ ਅਸੀਂ ਤੇ ਕਵਾਂਗੇ ਵੀ ਉਹਨੂੰ ਵੀ ਉਹ ਵੀ ਸਿਆਸੀਕਰਨ ਦੇ ਸਿਆਸਤ ਦੇ ਨਿਰਪੱਖ ਨਹੀਂ ਹੈਗੀ।
ਮਤਲਬ ਨਿਰਪੱਖ ਨਹੀਂ ਹੈਗੀ ਉਹ।
ਉਹ ਜੇ ਸੋਚੇ ਵੀ ਤੁਸੀਂ ਵੇਖੋ, ਰੋਜ਼ ਰਸਤਾ ਅਸੀਂ ਛੱਡ ਕੇ ਬੈਠੇ ਆ, ਰਸਤਾ ਸਰਕਾਰ ਨੇ ਬੰਦ ਕੀਤਾ, ਦੋਸ਼ੀ ਕਿਸਾਨਾਂ ਨੂੰ ਠਹਿਰਾਉਂਦਾ।
ਅੱਛਾ। ਹੂੰ ਹੂੰ ਠੀਕ ਠੀਕ।
ਸੁਪਰੀਮ ਕੋਰਟ ਨੂੰ ਵੀ ਸੋਚਣਾ ਚਾਹੀਦਾ, ਜੇ ਉਹ ਨਿਰਪੱਖ ਹੋਵੇ ਤੇ ਉਹ ਸਰਕਾਰ ਨੂੰ ਕਹਿ ਸਕਦੀ ਹੈ, ਸੁਪਰੀਮ ਕੋਰਟ ਕੋਲੇ ਪਾਵਰ ਆ, ਸਰਕਾਰ ਨੂੰ ਕਹੇ ਵੀ ਇਹ ਕਿਸਾਨਾਂ ਦਾ ਅਸੀਂ ਤਾਂ ਅੱਜ ਉੱਠ ਜਾਂਗੇ ਵੀ ਇਹ ਮਸਲੇ ਹੱਲ ਕਰੋ, ਤੇ ਸੁਪਰੀਮ ਕੋਰਟ ਵੀ ਸਗੋਂ ਉਲਟਾ ਸਾਨੂੰ ਦਬਾਉਂਦੀ ਹੈ।
ਹੂੰ ਹਾਂ ਹਾਂ, ਚਲੋ। ਚਲੋ ਖਾਲਸਾ ਜੀ, ਦੁਬਾਰੇ ਫੇਰ ਮੈਂ ਤੁਹਾਡੇ ਨਾਲ ਗੱਲ ਕਰੂੰ, ਮੈਂ ਉਹ ਨੌਜਵਾਨਾਂ ਨਾਲ ਗੱਲ ਕਰਿਆ ਵਾਂ।
ਧੰਨਵਾਦ ਜੀ, ਧੰਨਵਾਦ,
ਇਤਨੇ ਤੁਸੀਂ ਇਹ ਦਿਮਾਗ ਸੋਚ ਲਓ ਵੀ ਕਿਹੜੀ ਗੱਲ ਕੋਈ ਜ਼ਰੂਰੀ ਰਹਿ ਨਾ ਜਾਵੇ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਹੋ, ਉਹ ਦਿਮਾਗ ਦੇ ਵਿੱਚ ਨਾ ਮਾੜਾ ਜਿਹਾ ਬਣਾ ਲਓ।
ਬਹੁਤ ਬਹੁਤ ਤੁਹਾਡਾ ਧੰਨਵਾਦ,
ਮੈਂ ਦੁਬਾਰੇ ਆਉਣਾ ਤੁਹਾਡੇ।
ਧੰਨਵਾਦ, ਧੰਨਵਾਦ।
ਵੇਖ ਲਾ ਹੁਣ ਅਜੇ ਪਤਾ।
ਇਹ ਪੈਂਦਾ।